ਪੰਜਾਬ ਕੇਂਦਰੀ ਯੂਨੀਵਰਸਿਟੀ ਬਠਿੰਡਾ ਨੇ ਭਾਰਤੀ ਹਵਾਈ ਸੈਨਾ ਦੇ ਸਹਿਯੋਗ ਨਾਲ ਨੌਜਵਾਨਾਂ ਨੂੰ ਹਵਾਈ ਸੈਨਾ ਵਿੱਚ ਉਪਲਬਧ ਦਿਲਚਸਪ ਕਰੀਅਰ ਵਿਕਲਪਾਂ ਤੋਂ ਜਾਣੂ ਕਰਵਾਉਣ ਅਤੇ ਹਵਾਈ ਸੈਨਾ ਵਿੱਚ ਦੇਸ਼ ਦੀ ਸੇਵਾ ਲਈ ਸ਼ਾਮਲ ਹੋਣ ਲਈ ਪ੍ਰੇਰਿਤ ਕਰਨ ਦੇ ਉਦੇਸ਼ ਨਾਲ ਇੱਕ ਆਈਪੀਈਵੀ ਡਰਾਈਵ ਆਯੋਜਿਤ ਕੀਤੀ ਗਈ। ਇਸ ਮੌਕੇ ਦਿਸ਼ਾ ਸੈੱਲ ਏਅਰ ਹੈੱਡਕੁਆਰਟਰ ਤੋਂ ਵਿੰਗ ਕਮਾਂਡਰ ਐਮ ਨਿਸ਼ਾਂਤ ਕੁਲਸ਼੍ਰੇਸ਼ਟ, ਸਕੁਐਡਰਨ ਲੀਡਰ ਅਭਿਮਨਿਊ ਕਾਦੀਆਂ, ਫਲਾਈਟ ਲੈਫਟੀਨੈਂਟ ਗੁਰਸ਼ਰਨ ਅਤੇ ਵਿੰਗ ਕਮਾਂਡਰ ਸਵਿਤਾ ਪਾਂਡੇ ਨੇ ਆਪਣੀ ਟੀਮ ਨਾਲ ਯੂਨੀਵਰਸਿਟੀ ਕੈਂਪਸ ਦਾ ਦੌਰਾ ਕੀਤਾ। ਉਹਨਾਂ ਨੇ ਵਿਦਿਆਰਥੀਆਂ ਨਾਲ ਸਿੱਧੀ ਗੱਲਬਾਤ ਕੀਤੀ ਅਤੇ ਹਵਾਈ ਸੈਨਾ ਵਿੱਚ ਉਪਲਬਧ ਮੌਕਿਆਂ ਬਾਰੇ ਵਿਸਥਾਰ ਨਾਲ ਜਾਣਕਾਰੀ ਸਾਂਝੀ ਕੀਤੀ। ਵਾਈਸ ਚਾਂਸਲਰ ਪ੍ਰੋਫੈਸਰ ਰਾਘਵਿੰਦਰ ਪ੍ਰਸਾਦ ਤਿਵਾੜੀ ਨੇ ਇਸ ਮੌਕੇ ਕਿਹਾ ਕਿ ਵਿਕਸਿਤ ਭਾਰਤ ਲਈ ਨੌਜਵਾਨਾਂ ਦੀ ਭੂਮਿਕਾ ਮਹੱਤਵਪੂਰਨ ਹੈ ਅਤੇ ਉਹਨਾਂ ਵਿਦਿਆਰਥੀਆਂ ਨੂੰ ਹਥਿਆਰਬੰਦ ਸੈਨਾਵਾਂ ਵਿੱਚ ਸੇਵਾ ਕਰਨ ਦੇ ਵਿਕਲਪ ਨੂੰ ਅਪਣਾਉਣ ਲਈ ਪ੍ਰੇਰਿਤ ਕੀਤਾ। ਯੂਨੀਵਰਸਿਟੀ ਦੇ ਵੱਖੋ-ਵੱਖ ਵਿਭਾਗਾਂ ਦੇ ਵਿਦਿਆਰਥੀਆਂ ਨੇ ਇਸ ਦਿਸ਼ਾ ਆਈਪੀਈਵੀ ਡਰਾਈਵ ਵਿੱਚ ਉਤਸ਼ਾਹ ਨਾਲ ਹਿੱਸਾ ਲਿਆ।
ਦਿਸ਼ਾ ਸੈੱਲ, ਭਾਰਤੀ ਹਵਾਈ ਸੈਨਾ ਦੇ ਦਿਸ਼ਾ ਸੈੱਲ ਦੀ ਆਈਪੀਈਵੀ ਡਰਾਈਵ 16 ਦੇ ਤਹਿਤ ਅੱਜ ਸੈਂਟਰਲ ਯੂਨੀਵਰਸਿਟੀ ਆਫ ਪੰਜਾਬ ਦੇ ਵਿੱਚ ਆਏ ਹਾਂ। ਇਸ ਡਰਾਈਵ ਦੇ ਤਹਿਤ ਅਸੀਂ ਹਰਿਆਣਾ ਐਂਡ ਪੰਜਾਬ ਦੇ 19 ਵਿਸ਼ਵ ਵਿਦਿਆਲਿਆਂ ਦੇ ਵਿੱਚ ਆਹ ਡਰਾਈਵ ਲੈ ਕੇ ਜਾਣੀ ਆ, ਜਿਹਦੇ ਤਹਿਤ ਅਸੀਂ ਬੱਚਿਆਂ ਨੂੰ ਭਾਰਤੀ ਹਵਾਈ ਸੈਨਾ ਦੇ ਵਿੱਚ ਅਫਸਰ ਬਣਨ ਵਾਸਤੇ ਕੀ ਕੀ ਤਰੀਕੇ ਨੇ, ਕੀ ਕੀ ਅਸੀਂ ਸਿੱਖਣਾ ਹੁੰਦਾ ਹੈ।